ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਤੁਹਾਡੇ ਨਾਲ ਬਹੁਤ ਹੀ ਪਿਆਰੇ ਜਿਹੇ ਫਰੋਕ ਸੂਟ ਸ਼ੇਅਰ ਕਰ ਰਹੇ ਹਾਂ। ਸੋ ਜਿਨ੍ਹਾਂ ਨੇ ਵੀ ਥੋੜ੍ਹੇ ਠੀਕ ਜਿਹੀ ਰੇਂਜ ਦੇ ਫਰੋਕ ਸੂਟ ਬਣਾਉਣੇ ਆ, ਕਿਉਂਕਿ ਆਪਾਂ ਕਾਫੀ ਹੈਵੀ ਸੂਟਸ ਵੀ ਫਰੋਕ ਸੂਟ ਸ਼ੇਅਰ ਕੀਤੇ ਸੀ, ਸੋ ਉਹਨਾਂ ਦੀ ਰੇਂਜ ਹੈ ਜਿਵੇਂ ਜੀ ਫਰੋਕ ਦਾ ਘੇਰਾ ਕਾਫੀ ਹੋ ਜਾਂਦਾ, ਸੋ ਉਸ ਟਾਈਪ ਨਾਲ ਉਹਦੀ ਰੇਂਜ ਹੈ ਜਿਹੜੀ ਵੱਧ ਜਾਂਦੀ ਹੈ। ਔਰ ਇਹ ਆਪਾਂ ਹਲਕੇ ਫੁਲਕੇ ਜਿਹੇ ਤੁਹਾਨੂੰ ਦਿਖਾ ਰਹੇ ਹਾਂ। ਅਗਰ ਤੁਸੀਂ ਆਪਣੇ ਬਜਟ ਦੇ ਵਿੱਚ ਇਹਨਾਂ ਨੂੰ ਬਣਾਉਣਾ ਚਾਹੁੰਦੇ ਹੋ, ਸੋ ਤੁਸੀਂ ਇਸ ਤਰ੍ਹਾਂ ਇਹਨਾਂ ਨੂੰ ਟਰਾਈ ਕਰ ਸਕਦੇ ਹੋ, ਕਿਉਂਕਿ ਵੈਡਿੰਗ ਸੀਜ਼ਨ ਆ ਰਿਹਾ। ਅਗਰ ਤੁਸੀਂ ਕਾਫੀ ਸਾਰੇ ਸੂਟਸ ਬਣਾਉਣੇ ਹੁੰਦੇ ਆ ਤਾਂ ਉਹਦੇ ਵਿੱਚ ਆਪਾਂ ਇੱਕ ਅੱਧੀ ਚੀਜ਼ ਇਸ ਤਰ੍ਹਾਂ ਦੀ ਐਡ ਕਰ ਸਕਦੇ ਹਾਂ ਕਿ ਸੂਟ ਤੋਂ ਥੋੜ੍ਹੀ ਡਿਫਰੈਂਟ ਹੋ ਜੇ। ਸੋ ਇਹ ਹੈਗਾ ਜੀ ਬਿਲਕੁਲ ਲਾਈਟ ਜਿਹਾ, ਇਹ ਤੁਸੀਂ ਬੇਜ ਸ਼ੇਡ ਬੋਲ ਸਕਦੇ ਹੋ ਉਹਨੂੰ। ਸੋ ਇਹ ਬਹੁਤ ਹੀ ਪਿਆਰਾ ਜਿਹਾ ਸ਼ੇਡ ਆ ਤੇ ਇਹਦੀ ਫਾਲ ਹੈਗੀ ਹੈ ਜਿਹੜੀ ਫੁੱਲ ਫਾਲ ਵਾਲੀ ਇਹ ਫਰੋਕ ਆ ਜੀ। ਇਹ ਦੇਖ ਸਕਦੇ ਹੋ ਤੁਸੀਂ, ਕਾਫੀ ਫਾਲ ਹੈਗੀ ਹੈ ਔਰ ਇਹਦੇ ਸਿਰਫ ਆਪਣੇ ਯੋਕ ਤੇ ਕੰਮ ਹੋਇਆ ਹੋਇਆ ਜੀ। ਇਸ ਤਰ੍ਹਾਂ ਇਸ ਤਰ੍ਹਾਂ ਸਿਰਫ ਯੋਕ ਤੇ ਕੰਮ ਹੋਇਆ ਹੋਇਆ ਤੁਸੀਂ ਦੇਖ ਸਕਦੇ ਹੋ, ਔਰ ਬਾਜੂ ਤੇ ਹੈਵੀ ਕੰਮ ਹੋਇਆ ਹੋਇਆ। ਸੋ ਕਾਫੀ ਹੈਵੀ ਕੰਮ ਹੈ ਇਹ। ਇਸ ਤਰ੍ਹਾਂ ਇਹ ਯੋਕ ਹੈ ਜੀ, ਔਰ ਇਹਦੇ ਨਾਲ ਆਪਾਂ ਬਹੁਤ ਹੀ ਪਿਆਰੇ ਜਿਹੇ ਲਟਕਣ ਦਿੱਤੇ ਹੋਏ ਆ। ਸੋ ਇਹਦੀ ਲੁੱਕ ਤੁਸੀਂ ਦੇਖ ਸਕਦੇ ਹੋ। ਅਗਰ ਤੁਸੀਂ ਵੀਅਰ ਕੀਤੀ ਹੋਈ ਡੰਮੀ ਦੇ ਆਪਾਂ ਦੇਖਣੀ ਹੈਗੀ ਆ ਤਾਂ ਉਹ ਆਪਣਾ Be Stylish ਬੁਟੀਕ ਦੇ ਨਾਮ ਤੇ ਇੰਸਟਾ ਦਾ ਪੇਜ ਹੈ ਜੀ, ਉੱਥੇ ਜਾ ਕੇ ਵੀ ਤੁਸੀਂ ਇਹਨੂੰ ਦੇਖ ਸਕਦੇ ਹੋ। ਸੋ ਇਸ ਤਰ੍ਹਾਂ ਇਹ ਸਲ ਸਟ੍ਰੇਟ ਸਲਵਾਰ ਦੇ ਅਕੋਰਡਿੰਗ ਇਹਦੇ ਤੇ ਵਰਕ ਕੀਤਾ ਹੋਇਆ ਔਰ ਚਨੌਨ ਦਾ ਆਪਾਂ ਦੁਪੱਟਾ ਲਾਇਆ ਹੋਇਆ। ਇਸ ਤਰ੍ਹਾਂ ਲੇਸਿਸ ਦੇ ਕੇ ਇਹਦੇ ਪਿੱਛੇ ਡਾਰਕ ਫਿਨਿਸ਼ਿੰਗ ਦਿੱਤੀ ਹੋਈ ਹੈ। ਸੋ ਸੋਬਰ ਸਟਾਈਲਿਸ਼ ਜਿਹਾ ਸੂਟ ਹੈ ਜਿਹੜਾ ਆਪਾਂ ਰੈਡੀ ਕੀਤਾ ਹੈਗਾ। ਸੋ ਨੈਕਸਟ ਹੈਗਾ ਜੀ, ਆਪਾਂ ਤੁਹਾਨੂੰ ਪਹਿਲਾਂ ਫਰੋਕਸ ਹੀ ਦਿਖਾਉਣੇ ਆ। ਯੈਲੋ ਕਲਰ ਦੇ ਵਿੱਚ ਹੈ। ਸੋ ਇਹ ਬਿਲਕੁਲ ਪਲੇਨ ਹੈ ਜੀ। ਇਸ ਤਰ੍ਹਾਂ ਜਿਵੇਂ ਵੀ ਕਸਟਮਰ ਦੀ ਰਿਕੁਆਇਰਮੈਂਟ ਹੁੰਦੀ ਹੈ, ਆਪਾਂ ਉਸ ਤਰ੍ਹਾਂ ਜਿਹੜਾ ਬਣਾਉਣੇ ਹੈਗੇ ਆ। ਫਾਲ ਇਹਦੀ ਵੀ ਫੁੱਲ ਬਣਵਾਈ ਹੈ ਉਹਨਾਂ ਨੇ ਬਹੁਤ ਹੀ। ਇਹ ਤੁਹਾਨੂੰ ਆਪਣੇ ਇੰਸਟਾ ਦੇ ਪੇਜ ਤੇ ਫੁੱਲ ਵੀਅਰ ਕੀਤੀਆਂ ਮਿਲ ਜਾਣਗੀਆਂ। ਸੋ ਇਸ ਤਰ੍ਹਾਂ ਔਰ ਇਹਦੇ ਵਿੱਚ ਇਸ ਤਰ੍ਹਾਂ ਜਿਹੜੇ ਲਟਕਣ ਦਿੱਤੇ ਹੋਏ ਆ। ਇਹਦੇ ਆਪਾਂ ਪਲਾਜ਼ੋ ਤੇ ਵਰਕ ਕੀਤਾ ਹੋਇਆ ਜੀ, ਇਸ ਤਰ੍ਹਾਂ ਹੈਂਡ ਵਰਕ ਦਾ ਕੰਮ ਹੈ। ਔਰ ਇਹਦੇ ਨਾਲ ਦੁਪੱਟਾ ਸਾਰੇ ਦੇ ਵਿੱਚ ਆਪਾਂ ਲਾਈਨਸ ਦਿੱਤੀਆਂ ਹੋਈਆਂ। ਸੋ ਚਨੌਨ ਦਾ ਦੁਪੱਟਾ ਹੈ, ਸਾਰੇ ਦੇ ਵਿੱਚ ਹੈਂਡ ਵਰਕ ਦੇ ਵਰਕ ਕੀਤਾ ਹੋਇਆ, ਲਾਈਨਸ ਹੈ ਇਸ ਤਰ੍ਹਾਂ ਵਿੱਚ।
ਸੋ ਜਿਹੜੇ ਦੁਪੱਟੇ ਹੈਗੇ ਆ ਜੀ, ਆਪਾਂ ਪਿਓਰ ਚਨੌਨ ਦੇ ਹੀ ਲਗਾਉਣੇ ਆ। ਇਸ ਤਰ੍ਹਾਂ ਲਾਈਨਸ ਹੈ, ਵਿੱਚ ਥੋੜ੍ਹਾ ਜਿਹਾ ਕਲਰ ਐਡ ਔਨ ਕਰਾਇਆ, ਸਾਈਡਸ ਤੇ ਆਪਾਂ ਕਲਰਫੁਲ ਓਨਲੀ ਚੰਪਾ ਦਿੱਤੀ ਹੋਈ ਹੈ ਜੀ। ਸੋ ਇਹਨਾਂ ਦੇ ਨਾਲ ਇਹਨਾਂ ਨੇ ਆਪਣੀ ਬੇਬੀ ਦਾ ਸੂਟ ਵੀ ਬਣਾਇਆ ਹੈਗਾ। ਸੋ ਇਹ ਦੇਖੋ, ਬਹੁਤ ਹੀ ਪਿਆਰਾ ਜਿਹਾ ਕਿਊਟ ਜਿਹਾ ਸੂਟ ਹੈ। ਇਸ ਤਰ੍ਹਾਂ ਜਿਵੇਂ ਉਹਨਾਂ ਦੀ ਫਰੋਕ ਹੈਗੀ ਆ, ਉਵੇਂ ਹੀ ਆਪਾਂ ਇਹ ਫਰੋਕ ਦਿੱਤੀ ਹੋਈ ਹੈ, ਨਾਲ ਸਲਵਾਰ ਦਿੱਤੀ ਹੋਈ ਹੈ। ਸੋ ਨਾਲ ਪਿਆਰਾ ਜਿਹਾ ਛੋਟਾ ਜਿਹਾ ਦੁਪੱਟਾ ਹੈ ਜੀ। ਸੋ ਇਹ ਜਦੋਂ ਵੀ ਬੇਬੀ ਦੇ ਸੂਟ ਦੀ ਕੋਈ ਗੱਲ ਆਉਂਦੀ ਹੈ ਤਾਂ ਸਾਰੇ ਕਹਿੰਦੇ ਆ ਕਿ ਤੁਸੀਂ ਪਿਕਚਰ ਸ਼ੇਅਰ ਕਰਿਆ ਕਰੋ, ਕਿਉਂਕਿ ਕਾਫੀ ਸੂਟਸ ਆ ਜੀ ਬੱਚਿਆਂ ਦੇ ਵੀ ਨਾਲ ਬਣ ਕੇ ਜਾਂਦੇ ਆ। ਸੋ ਆਪਾਂ ਉਹ ਦਿਖਾਉਂਦੇ ਨਹੀਂ, ਕਿਉਂਕਿ ਉਹਨਾਂ ਨੂੰ ਸਿੰਪਲ ਸੋਬਰ ਹੀ ਆਪਾਂ ਸਟਿਚ ਕਰਨਾ ਹੁੰਦਾ, ਓਨਲੀ ਸਿਰਫ ਜਸਟ ਉਹਨਾਂ ਨੂੰ ਫਿਨਿਸ਼ਿੰਗ ਦੇਣੀ ਹੁੰਦੀ ਹੈ, ਜਿਸ ਤਰ੍ਹਾਂ ਆਪਾਂ ਇਹਦੀ ਦਿੱਤੀ ਹੋਈ ਹੈ। ਸੋ ਇਹਦੇ ਲਈ ਕੋਈ ਉਹ ਨਹੀਂ ਹੁੰਦਾ ਜੀ, ਤੁਸੀਂ ਆਰਾਮ ਨਾਲ ਸਾਨੂੰ ਆਰਡਰ ਕਰ ਸਕਦੇ ਹੋ ਅਤੇ ਅਸੀਂ ਉਹ ਬਣਾ ਦਾਂਗੇ। ਸੋ ਇਹ ਦੇਖੋ, ਬਹੁਤ ਹੀ ਪਿਆਰਾ ਸੂਟ ਬਣਿਆ ਹੈਗਾ। ਨੈਕਸਟ ਹੈਗਾ ਜੀ ਬਾਂਦਨੀ ਦੇ ਉੱਪਰ, ਬਹੁਤ ਹੀ ਰਾਇਲ ਜਿਹਾ ਸ਼ੇਡ ਆ, ਬਲੂ ਸ਼ੇਡ ਹੈ, ਬਾਂਦਨੀ ਪ੍ਰਿੰਟਿੰਗ ਹੈ। ਇਹਦੇ ਵਿੱਚ ਆਪਾਂ ਗਲੇ ਤੇ ਵਰਕ ਦਿੱਤਾ ਹੋਇਆ ਇਸ ਤਰ੍ਹਾਂ। ਇਹ ਦੇਖੋ, ਸਾਈਡਸ ਤੇ ਆਪਾਂ ਲਾਈਨਸ ਦਿੱਤੀਆਂ ਹੋਈਆਂ, ਗੋਲਡਨ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਹੈ। ਬਾਜੂ ਤੇ ਇਹਦੇ ਇਸ ਤਰ੍ਹਾਂ ਦਾ ਵਰਕ ਦਿੱਤਾ ਹੋਇਆ ਜੀ। ਇਹ ਦੇਖੋ, ਤੇ ਵਰਕ ਹੈ। ਸਲਵਾਰ ਤੇ ਆਪਾਂ ਓਨਲੀ ਫਿਨਿਸ਼ਿੰਗ ਦਿੱਤੀ ਹੋਈ ਹੈ। ਇਸ ਤਰ੍ਹਾਂ ਦਾ ਕਲਰ ਹੈ ਇਹਦਾ, ਔਰ ਚਨੌਨ ਦੇ ਦੁਪੱਟੇ ਨਾਲ ਜਸਟ ਸਿੰਪਲ ਲੇਸ ਦਿੱਤੀ ਹੋਈ ਹੈ, ਦੇਖ ਸਕਦੇ ਹੋ ਤੁਸੀਂ। ਸੋ ਇਹ ਸੀ ਜੀ ਫਰੋਕ ਸੂਟ ਤੇ ਆਪਾਂ ਕੁਝ ਡਿਫਰੈਂਟ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਅਗਰ ਤੁਹਾਨੂੰ ਪਸੰਦ ਆਉਂਦਾ ਜੀ, ਤੁਸੀਂ ਆਪਣਾ ਸਕਰੀਨਸ਼ਾਟ ਭੇਜ ਕੇ ਪ੍ਰਾਈਸ ਜਾਣ ਸਕਦੇ ਹੋ, then ਆਪਣਾ ਆਰਡਰ ਫਾਈਨਲ ਕਰ ਸਕਦੇ ਹੋ। ਅਗਰ ਤੁਸੀਂ ਆਰਡਰ ਦੇ ਵਿੱਚ ਵੀ ਐਡ ਔਨ ਕਰਾਉਣਾ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੇਂ ਨਵੇਂ ਆਈਡੀਆਜ਼ ਸ਼ੇਅਰ ਕਰਦੇ ਰਵਾਂਗੇ। ਸੋ ਇੰਸਟਾ ਤੇ ਜ਼ਰੂਰ ਚੈੱਕ ਕਰ ਲਿਓ ਅਗਰ ਤੁਸੀਂ ਇਹਨਾਂ ਨੂੰ ਆਰਡਰ ਕਰਨਾ ਚਾਹੁੰਦੇ ਹੋ, ਕਿਉਂਕਿ ਕਾਫੀ ਆਪਾਂ ਉੱਥੇ ਡੇਲੀ ਰੀਲਸ ਅਪਲੋਡ ਕਰਦੇ ਹਾਂ। ਸੋ ਇਸੇ ਤਰ੍ਹਾਂ ਜੀ ਨਵੇਂ ਨਵੇਂ ਆਈਡੀਆਜ਼ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.